ਇੱਕ ਨਿੱਜੀ ਢਾਬੇ ਨਜ਼ਦੀਕ ਬੁਲਟ ਮੋਟਰਸਾਈਕਲ ਤੇ ਇਨੋਵਾ ਕਾਰ ਦੀ ਹੋਈ ਭਿਆਨਕ ਟੱਕਰ। ਇਸ ਬਾਰੇ 'ਚ ਜਾਣਕਾਰੀ ਦਿੰਦੇ ਬੁਲਟ ਮੋਟਰਸਾਈਕਲ ਸਵਾਰ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਗੁਰਾਇਆ ਹਾਈਵੇ ਤੇ ਵਿਚਕਾਰ ਡਿਵਾਈਡਰ ਉੱਪਰ ਇੱਕ ਕਾਰ ਪਲਟੀ ਹੋਈ ਸੀ ਅਤੇ ਅਸੀਂ ਆਪਣੇ ਬੁਲਟ ਉੱਤੇ ਸਵਾਰ ਹੋ ਕੇ ਲੁਧਿਆਣੇ ਤੋਂ ਜਲੰਧਰ ਵੱਲ ਨੂੰ ਜਾ ਰਹੇ ਸੀ ਅਤੇ ਜਦੋਂ ਦੇਖਿਆ ਕਿ ਪਲਟੀ ਹੋਈ ਕਾਰ ਵਿੱਚ ਦੋ ਵਿਅਕਤੀ ਫਸੇ ਹੋਏ ਹਨ, ਉਹਨਾਂ ਦੀ ਮਦਦ ਲਈ ਬੁਲਟ ਆਪਣੇ ਨੂੰ ਇੱਕ ਕਿਨਾਰੇ ਲਗਾ ਦਿੱਤਾ ਤੇ ਉਹਨਾਂ ਦੀ ਮਦਦ ਲਈ ਅਸੀਂ ਉੱਤਰ ਗਏ ਤਾਂ ਦੇਖਿਆ ਕਿ ਵਿਅਕਤੀਆਂ ਵੱਲੋਂ ਉਹਨਾਂ ਨੂੰ ਗੱਡੀ ਵਿੱਚੋਂ ਬਾਹਰ ਕੱਢ ਕੇ ਲੈ ਕੇ ਜਾਣ ਲੱਗ ਪਏ ਅਤੇ ਇਨੋਵਾ ਗੱਡੀ ਜੋ ਕਿ ਲੁਧਿਆਣੇ ਵੱਲ ਆ ਰਹੀ ਸੀ ਅਤੇ ਬੇਕਾਬੂ ਹੋ ਕੇ ਕਿਨਾਰੇ ਖੜੇ ਬੁਲਟ ਵਿੱਚ ਜਾ ਟਕਰਾਈ। ਬੁਲਟ ਮੋਟਰਸਾਈਕਲ ਨੰਬਰ PB 10 GF 2601 ਜੋ ਕਿ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਅਤੇ ਇਨੋਵਾ ਕਾਰ ਬੁਲਟ ਨਾਲ ਟਕਰਾਈ ਹੋਈ ਗਰਿੱਲਾ ਵਿੱਚ ਜਾ ਟਕਰਾਈ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਰਸਤੇ ਨੂੰ ਕਲੀਅਰ ਕਰਵਾਇਆ ਅਤੇ ਗੁਰਾਇਆ ਥਾਣੇ ਦੇ ਡਿਊਟੀ ਅਫਸਰ ASI Surinder Mohan ਨੂੰ ਇਸ ਐਕਸੀਡੈਂਟ ਬਾਰੇ ਸੂਚਿਤ ਕਰ ਦਿੱਤਾ।
ਕੀ ਨਾਮ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਭਾਜੀ, ਕੀ ਹਾਦਸਾ ਵਾਪਰਿਆ?
ਹਾਦਸਾ ਇਦਾਂ ਜੀ, ਪਿੱਛੇ ਨਾ ਇੱਕ ਗੱਡੀ ਪਲਟੀ ਪਈ ਸੀ ਵਿਚਕਾਰ ਡਿਵਾਈਡਰ ਦੇ ਵਿੱਚ। ਅਸੀਂ ਟੂ ਵੀਲਰ ਤੇ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਲੁਧਿਆਣੇ ਤੋਂ ਜਲੰਧਰ।
ਠੀਕ ਹੈ ਸਰ।
ਤੇ ਅਸੀਂ ਸੋਚਿਆ ਵੀ ਬੰਦੇ ਵਿੱਚ ਨਜ਼ਰ ਆਉਂਦੇ ਪਏ ਨੇ, ਵੀ ਆਪਾਂ ਉਹਨਾਂ ਦੀ ਮਦਦ ਕਰ ਦਈਏ। ਆਪਾਂ ਆਪਣਾ ਮੋਟਰਸਾਈਕਲ ਬਿਲਕੁਲ ਸਾਈਡ ਤੇ ਖੜਾ ਕੀਤਾ ਤੇ ਆਪਾਂ ਉਹਨਾਂ ਦੀ ਮਦਦ ਕਰਨ ਉੱਧਰ ਗਏ ਆ। ਅਸੀਂ ਦੇਖਿਆ ਵੀ ਉਹ ਬੰਦੇ ਕੱਢ ਕੇ ਪਹਿਲਾਂ ਹੀ ਕੋਈ ਬੰਦਾ ਉਹਨਾਂ ਨੂੰ ਪਰੇ ਢਾਬੇ ਤੇ ਲੈ ਗਿਆ। ਅਸੀਂ ਵਾਪਸ ਆਉਣ ਲੱਗੇ ਹਾਂ ਤੇ ਬੰਦਾ ਸੀਗਾ ਤਕਰੀਬਨ 120 25 ਦੀ ਸਪੀਡ ਹੋਣੀ ਹੈ ਤੇ ਸ਼ਰਾਬ ਪੀਤੀ ਹੋਈ, ਉਹਨੇ ਆਪਣੀ ਗੱਡੀ ਲਿਆ ਕੇ ਸਿੱਧੀ ਮੋਟਰਸਾਈਕਲ ਦੇ ਵਿੱਚ ਮਾਰੀ ਤੇ ਨਾਲ ਹੀ ਆਪਣੀ ਉਹਦੀ ਗੱਡੀ ਵੀ ਡਿਵਾਈਡਰ ਤੇ ਚੜ੍ਹ ਗਈ, ਸਲਿੱਪ ਹੋਇਆ ਪੂਰੀ ਤਰ੍ਹਾਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਸੱਟ ਵੀ ਕਿਸੇ ਨੂੰ ਕੋਈ ਨਹੀਂ ਲੱਗੀ, ਬਸ ਗੱਡੀਆਂ ਦਾ ਹੀ ਨੁਕਸਾਨ ਹੋਇਆ ਜਿਹੜਾ ਹੋਇਆ ਜੀ।
ਜਿਹੜਾ ਬੁਲਟ ਦੱਸਿਆ ਯਾਰ ਪੂਰੀ ਤਰ੍ਹਾਂ ਨੁਕਸਾਨੀ ਗਿਆ।
ਭਾਜੀ, ਉਹ ਮੇਰਾ ਹੀ ਸੀਗਾ ਜੀ ਬੁਲਟ, ਬਿਲਕੁਲ ਖਤਮ ਹੋ ਗਿਆ, ਬਿਲਕੁਲ ਹੀ ਖਤਮ ਹੋ ਗਿਆ। ਉਹੀ ਹੁਣ ਉਹਨਾਂ ਨੂੰ ਪੁਲਿਸ ਵਾਲੇ ਲੈ ਕੇ ਗਏ ਆ ਥਾਣੇ, ਉਹਨਾਂ ਦਾ ਮੁਲਾਜ਼ਾ ਵਗੈਰਾ ਕਰਾਉਣ ਲਈ, ਜੋ ਵੀ ਉਹ ਡਰਿੰਕ ਕਰਦੇ ਆ ਜਿਹੜੇ ਚੈੱਕ ਕਰਦੇ ਆ।
ਸਰ, ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਅਸੀਂ ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ।
ਸੜਕ ਸੁਰੱਖਿਆ ਫੋਰਸ ਟੀਮ ਆ ਗਈ ਸੀ, ਪੁਲਿਸ ਪ੍ਰਸ਼ਾਸਨ ਆ ਗਿਆ ਸੀ ਮੌਕੇ ਤੇ?
ਪੁਲਿਸ ਵਾਲੇ ਆ ਗਏ ਸੀ ਜੀ, ਪਹਿਲੇ ਦੂਜੀ ਟੀਮ ਆਈ ਜਿਹੜੇ ਰੋਡ ਸਿਕਿਉਰਿਟੀ ਵਾਲੇ, ਉਸ ਤੋਂ ਬਾਅਦ ਨਾਲ ਹੀ ਪੁਲਿਸ ਵੀ ਆ ਗਈ ਸੀ ਮੌਕੇ ਦੀ।
Thank you sir.